ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਕਲਾਸ 12th ਦੇ ਲਈ, 12ਵੀਂ ਸ਼੍ਰੇਣੀ ਦੇ ਲਈ ਪੰਜਾਬੀ ਚੋਣਵੀਂ ਪੰਜਾਬੀ, ਪੰਜਾਬੀ ਇਲੈਕਟਿੱਵ ਦਾ ਆਪਾਂ ਮਾਡਲ ਟੈਸਟ ਪੇਪਰ ਲੈ ਕੇ ਆਏ, ਨਮੂਨਾ ਪ੍ਰਸ਼ਨ ਪੱਤਰ। ਤੁਹਾਡੇ ਪ੍ਰੀ ਬੋਰਡ ਤੇ ਫਾਈਨਲ ਐਗਜ਼ਾਮ ਦੀ ਤਿਆਰੀ ਦੇ ਲਈ ਇਹ ਹੈਗਾ ਨਮੂਨਾ ਪ੍ਰਸ਼ਨ ਪੱਤਰ, ਮਾਡਲ ਟੈਸਟ ਪੇਪਰ। ਤੇ ਇਸ ਤੋਂ ਇਲਾਵਾ ਜਿਹੜੇ ਕਿ ਤੁਸੀਂ ਕਿਵੇਂ ਤਿਆਰੀ ਕਰਨੀ ਹੈ ਪੰਜਾਬੀ ਲਿਟਰੇਚਰ ਦੀ, ਕੀ ਤੁਹਾਡਾ ਪਾਸਿੰਗ ਫਾਰਮੂਲਾ, ਕੀ ਤੁਹਾਡਾ ਪੇਪਰ ਦਾ ਪੈਟਰਨ ਆ, ਆਲਰੇਡੀ ਆਪਣੇ ਚੈਨਲ 'ਤੇ ਅਪਲੋਡ ਕੀਤਾ ਹੋਇਆ, ਤੁਸੀਂ ਉਹ ਵੀਡੀਓ ਨੂੰ ਜ਼ਰੂਰ ਵਾਚ ਕਰ ਲੈਣਾ। 80 ਮਾਰਕਸ ਦਾ ਸਟੂਡੈਂਟਸ ਤੁਹਾਡਾ ਐਗਜ਼ਾਮ ਹੋਣਾ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ 26। ਠੀਕ ਹੈ, ਇਸ ਵੀਡੀਓ 'ਚ ਆਪਾਂ ਇਹ ਮਾਡਲ ਟੈਸਟ ਪੇਪਰ ਫੁੱਲ ਇਹਦਾ ਸੋਲਿਊਸ਼ਨ ਕਰਾਂਗੇ ਤੇ ਨਾਲ ਦੀ ਨਾਲ ਕਿ ਤੁਹਾਡਾ ਜਿਹੜਾ ਪੰਜਾਬੀ ਇਲੈਕਟਿੱਵ ਦਾ ਸਾਰੇ ਸਿਲੇਬਸ ਦੀ ਆਪਾਂ ਨੇ ਆਲਰੇਡੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਪਲੇਲਿਸਟ ਦੇ ਵਿੱਚ ਜਾਣਾ, Toor study classes channel ਨੂੰ ਸਰਚ ਕਰਕੇ, then ਉਸ ਤੋਂ ਬਾਅਦ ਪਲੇਲਿਸਟ ਦੇ ਵਿੱਚ ਤੁਸੀਂ ਨੀਚੇ ਸਕਰੋਲ ਕਰੋਗੇ ਤਾਂ ਇਹ ਤਾਂ ਹੈਗੀ ਸੀ ਸਤੰਬਰ ਪ੍ਰੀਖਿਆ ਲਈ। ਉਸ ਤੋਂ ਬਾਅਦ ਤੁਹਾਨੂੰ ਆਲ ਟੌਪਿਕਸ ਦੀ ਪਲੇਲਿਸਟ ਮਿਲੂਗੀ ਪੰਜਾਬੀ ਇਲੈਕਟਿੱਵ। ਇੰਗਲਿਸ਼, ਹਾਂਜੀ, ਇਹ ਰਹੀ ਪੰਜਾਬੀ ਇਲੈਕਟਿੱਵ। ਤੁਸੀਂ ਇਹਨੂੰ ਕਲਿੱਕ ਕਰਨਾ, ਤੁਹਾਨੂੰ ਚੰਡੀ ਦੀ ਵਾਰ ਵਾਲਾ ਲੌਂਗ ਕੁਐਸਚਨ, ਸਾਰੇ ਲੌਂਗ ਕੁਐਸਚਨ ਤੁਹਾਡੇ ਵੀਰ ਕਾਵਿ, ਕਿੱਸਾ ਕਾਵਿ, ਛੰਦ, ਕੇਂਦਰੀ ਭਾਵ, ਸਾਰੇ ਇਹਦੇ ਵਿੱਚ ਮਾਡਲ ਟੈਸਟ ਪੇਪਰ, ਸਫਰਨਾਮਾ, ਸਾਹਿਤ ਰੂਪ, ਸਾਰੇ ਸਵੈ ਜੀਵਨੀ ਸਾਹਿਤ ਰੂਪ, ਤੁਸੀਂ ਇਹਨਾਂ ਨੂੰ ਜਿਹੜੇ ਕਿ ਆਪਣੇ ਸੂਫੀ ਕਾਵਿ ਦੇ ਜਿੰਨੇ ਵੀ ਪ੍ਰਸੰਗ ਸਾਹਿਤ ਵਿਆਖਿਆ ਤੇ ਇਸ ਤੋਂ ਇਲਾਵਾ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਸਾਰੇ ਇਹਦੇ ਵਿੱਚ ਆਪਾਂ ਨੇ ਕਰਵਾਏ ਹੋਏ ਨੇ ਟੌਪਿਕਸ, ਤੁਸੀਂ ਆਪਣੇ ਵਾਚ ਕਰ ਲੈਣੇ ਨੇ। ਹਾਂਜੀ, ਇਹ ਮਾਡਲ ਟੈਸਟ ਪੇਪਰ ਦੇ ਅਕੋਰਡਿੰਗ ਜਿਹੜੇ ਕਿ ਹੁਣ ਤੁਹਾਡੇ ਪੇਪਰ ਪੈਟਰਨ ਦੇ ਅਕੋਰਡਿੰਗ ਤੁਹਾਨੂੰ ਸ਼ਾਰਟ ਕੁਐਸਚਨ ਆਉਣੇ ਨੇ 20। ਹਾਂਜੀ, ਸਭ ਤੋਂ ਪਹਿਲਾਂ ਹੈਗਾ ਸ਼ੇਖ ਫਰੀਦ ਜੀ, ਇੱਕ ਦੋ ਸ਼ਬਦਾਂ ਵਿੱਚ ਆਨਸਰ ਨੇ। ਸ਼ੇਖ ਫਰੀਦ ਜੀ ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ ਕਵੀ ਹਨ? ਤਾਂ ਸ਼ੇਖ ਫਰੀਦ ਜੀ ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ ਨੇ? ਤਾਂ ਹੈਗੇ ਨੇ ਸੂਫੀ ਕਾਵਿ ਧਾਰਾ ਨਾਲ। ਆਨਸਰ ਸੂਫੀ ਕਾਵਿ ਧਾਰਾ, ਸੂਫੀ ਕਾਵਿ ਧਾਰਾ ਨਾਲ ਸੰਬੰਧਿਤ ਨੇ। ਤੇ ਇਸ ਤੋਂ ਇਲਾਵਾ ਬਾਕੀ ਤੁਸੀਂ ਬਾਕੀ ਵੀ ਯਾਦ ਕਰਨੇ ਨੇ, ਕਿਉਂਕਿ ਕਿਸੇ ਹੋਰ ਬਾਰੇ ਵੀ ਕੁਐਸਚਨ ਆ ਸਕਦਾ, ਜਿਵੇਂ ਵਜੀਦ ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ ਨੇ? ਸੂਫੀ ਕਾਵਿ ਧਾਰਾ ਨਾਲ। ਮਤਲਬ ਕਿ ਤੁਹਾਨੂੰ ਸੂਫੀ ਕਾਵਿ ਧਾਰਾ, ਗੁਰਮਤਿ ਕਾਵਿ ਧਾਰਾ, ਕਿੱਸਾ ਕਾਵਿ ਧਾਰਾ, ਵੀਰ ਕਾਵਿ ਧਾਰਾ ਵਾਲੇ ਸਾਰੇ ਜਿਹੜੇ ਕਿ ਯਾਦ ਹੋਣੇ ਚਾਹੀਦੇ ਨੇ। ਸ਼ਾਹ ਹੁਸੈਨ ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ? ਸੂਫੀ ਕਾਵਿ ਨਾਲ। ਸੁਲਤਾਨ ਬਾਹੂ ਇਹ ਵੀ ਸੂਫੀ ਕਾਵਿ ਨਾਲ, ਬੁੱਲੇ ਸ਼ਾਹ ਵੀ ਸੂਫੀ ਕਾਵਿ, ਹਾਸ਼ਮ ਸ਼ਾਹ ਇਹ ਵੀ ਸੂਫੀ ਕਾਵਿ, ਖਵਾਜਾ ਗੁਲਾਮ ਫਰੀਦ ਇਹ ਵੀ ਸੂਫੀ ਕਾਵਿ ਦੇ ਨਾਲ। ਤੇ ਗੁਰਮਤਿ ਕਾਵਿ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਭਾਈ ਗੁਰਦਾਸ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ। ਕਿੱਸਾ ਕਾਵਿ ਧਾਰਾ ਦੇ ਵਿੱਚ ਹੈਗਾ ਪੀਲੂ, ਹਾਫਿਜ਼ ਬਰਖੁਰਦਾਰ, ਵਾਰਿਸ ਸ਼ਾਹ, ਕਾਦਰ ਯਾਰ। ਦੇਖੋ, ਇਹਦੇ ਵਿੱਚ ਆਪਾਂ ਨੂੰ ਉਹ ਨਹੀਂ ਹੈਗਾ ਦਮੋਦਰ ਵਗੈਰਾ, ਕਈ ਵਾਰ ਕੁਐਸਚਨ ਘੁਮਾ ਕੇ ਪਾ ਲੈਂਦੇ ਨੇ ਵੀ ਤੁਹਾਡੇ ਪਾਠ ਪੁਸਤਕ ਦੇ ਵਿੱਚ ਕਿਹੜੇ ਕਿਹੜੇ ਹੈਗੇ ਨੇ, ਠੀਕ ਹੈ, ਤਾਂ ਯਾਦ ਰੱਖਣੇ ਨੇ। ਕਿੱਸਾ ਕਾਵਿ ਦੇ ਵਿੱਚ ਆਪਾਂ ਨੂੰ ਪੀਲੂ ਆ, ਹਾਫਿਜ਼ ਬਰਖੁਰਦਾਰ ਆ, ਵਾਰਿਸ ਸ਼ਾਹ ਤੇ ਕਾਦਰ ਯਾਰ।
ਤੇ ਵੀਰ ਕਾਵਿ ਦੇ ਵਿੱਚ ਹੈਗੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਹੁਣ ਜੇ ਕੁਐਸਚਨ ਆ ਜਾਏ ਤੁਹਾਨੂੰ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ ਨੇ, ਤਾਂ ਉੱਥੇ ਤੁਸੀਂ ਗੁਰਮਤਿ ਕਾਵਿ ਨਹੀਂ ਚੁਣਨਾ, ਉੱਥੇ ਤੁਸੀਂ ਜਿਹੜੇ ਕਿ ਵੀਰ ਕਾਵਿ ਚੁਣਨਾ, ਕਿਉਂਕਿ ਤੁਹਾਡੀ ਪਾਠ ਪੁਸਤਕ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈਗੀ ਆ ਚੰਡੀ ਦੀ ਵਾਰ, ਠੀਕ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਚੰਡੀ ਦੀ ਵਾਰ ਹੈ, ਜਿਹੜੀ ਕਿ ਵੀਰ ਕਾਵਿ ਦੇ ਵਿੱਚ ਆਉਂਦੀ ਆ। ਤੇ ਨਜਾਵਤ ਸ਼ਾਹ ਮੁਹੰਮਦ, ਸ਼ਾਹ ਮੁਹੰਮਦ ਨੂੰ ਜਿਹੜੇ ਕਿ ਕੌਮੀ ਕਵੀ ਵੀ ਕਿਹਾ ਜਾਂਦਾ, ਤੇ ਨਜਾਵਤ ਜਿਸ ਨੂੰ ਨਾਦਰ ਸ਼ਾਹ ਦੀ ਵਾਰ ਵੀ ਕਹਿ ਦਿੰਦੇ ਨੇ। ਚੰਡੀ ਦੀ ਵਾਰ ਆ ਜਿਹੜੇ ਕਿ ਪੰਜਾਬੀ ਦੇ ਵਿੱਚ ਲਿਖੀ ਗਈ ਹੈ ਇਹ। ਤੇ ਇਸ ਤੋਂ ਇਲਾਵਾ ਪੀਲੂ ਨੇ ਮਿਰਜ਼ਾ ਸਾਹਿਬਾ ਕਿਹੜੇ ਕਾਵਿ ਰੂਪ ਦੇ ਵਿੱਚ ਕਿੱਸਾ ਲਿਖਿਆ ਇਹ ਮਿਰਜ਼ਾ ਸਾਹਿਬਾ? ਤਾਂ ਇਹ ਹੈਗਾ ਸਦ ਕਾਵਿ ਰੂਪ ਦੇ ਵਿੱਚ ਆ। ਤੇ ਵਾਰਿਸ ਸ਼ਾਹ ਦੀ ਜਿਹੜੀ ਕਿ ਹੀਰ ਆ, ਉਹ ਹੈਗੀ ਆ ਜਿਹੜੀ ਕਿ ਕਿਹੜੇ ਛੰਦ ਦੇ ਵਿੱਚ ਆ? ਤਾਂ ਉਹ ਹੈਗੀ ਆ ਬੈਂਤ ਛੰਦ ਦੇ ਵਿੱਚ, ਇਹ ਵੀ ਯਾਦ ਰੱਖਣੇ ਨੇ। ਤੇ ਕਾਦਰ ਯਾਰ ਦਾ ਪੂਰਨ ਭਗਤ ਕਿੱਸਾ, ਠੀਕ ਹੈ। ਤੇ ਹਾਫਿਜ਼ ਬਰਖੁਰਦਾਰ ਦਾ ਯੂਸਫ ਜ਼ੁਲੇਖਾ। ਕਿਉਂਕਿ ਮੈਂ ਤੁਹਾਨੂੰ ਬਾਕੀ ਰਿਲੇਟਡ ਕੁਐਸਚਨ ਵੀ ਦੱਸ ਰਿਹਾ ਜਿਹੜੇ ਵੀ ਇਹਦੇ ਟੌਪਿਕ ਨਾਲ ਸੰਬੰਧਿਤ ਨੇ। ਸ਼ੇਖ ਫਰੀਦ ਜੀ ਦਾ ਪੂਰਾ ਨਾਂ ਕੀ ਸੀ? ਸ਼ੇਖ ਫਰੀਦ ਜੀ ਦਾ ਪੂਰਾ ਨਾਂ ਸੀ ਸ਼ੇਖ ਫਰੀਉਦੀਨ ਮਸੂਦ ਸ਼ਕਰਗੰਜ, ਠੀਕ ਹੈ। ਇਹ ਪੰਜਾਬੀ ਦੇ ਪਹਿਲੇ ਸੂਫੀ ਕਵੀ ਹੋਏ ਨੇ। ਤੇ ਸ਼ੇਖ ਫਰੀਦ ਜੀ ਦਾ ਜਨਮ ਮੁਲਤਾਨ ਦੇ ਪਿੰਡ ਖੋਤਵਾਲ ਦੇ ਵਿੱਚ ਹੋਇਆ, ਜਿਸ ਨੂੰ ਹੁਣ ਚੌਲੀ ਮਸ਼ਯਖ ਪਾਕਿਸਤਾਨ ਦੇ ਵਿੱਚ ਹੈ, ਉਹਦੇ ਨਾਂ ਨਾਲ ਪ੍ਰਸਿੱਧ ਹੈ। ਤੇ ਸ਼ੇਖ ਫਰੀਦ ਜੀ ਦੀ ਰਚਨਾ, ਠੀਕ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਸ਼ਬਦਾਂ ਦੇ ਸ਼ਲੋਕਾਂ ਦੇ ਵਿੱਚ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਜਿਹੜੇ ਕਿ ਪੰਜਵੇਂ ਪਾਤਸ਼ਾਹੀ ਜੀ ਨੇ ਸ਼ੇਖ ਫਰੀਦ ਜੀ ਦੀ ਬਾਣੀ ਨੂੰ ਜਿਹੜੇ ਕਿ ਦਰਜ ਕਰਵਾਇਆ ਸੀ ਭਾਈ ਗੁਰਦਾਸ ਜੀ ਤੋਂ। ਤੇ ਸ਼ੇਖ ਫਰੀਦ ਜੀ ਦੇ 112 ਸ਼ਲੋਕ ਨੇ, 112 ਸ਼ਲੋਕ, ਚਾਰ ਸ਼ਬਦ, ਚਾਰ ਸ਼ਬਦਾਂ ਦੇ ਵਿੱਚੋਂ ਦੋ ਸ਼ਬਦ ਰਾਗ ਆਸਾ ਦੇ ਵਿੱਚ ਨੇ, ਦੋ ਸ਼ਬਦ ਰਾਗ ਸੂਹੀ ਦੇ ਵਿੱਚ ਨੇ, ਦੋ ਸ਼ਬਦ ਰਾਗ ਆਸਾ ਦੇ ਵਿੱਚ, ਦੋ ਸ਼ਬਦ ਰਾਗ ਸੂਹੀ ਦੇ ਵਿੱਚ। ਤੇ ਸ਼ੇਖ ਫਰੀਦ ਜੀ ਦੀ ਰਚਨਾ ਦੇ ਵਿੱਚ ਮਨੁੱਖ ਨੂੰ ਨਿਮਰਤਾ, ਪਿਆਰ, ਹਮਦਰਦੀ ਭਰਪੂਰ, ਸਾਦਾ, ਸੱਚਾ ਸੁੱਚਾ ਜੀਵਨ ਜਿਊਣ ਤੇ ਰੱਬ ਦੀ ਭਜਨ ਬੰਦਗੀ ਕਰਨ ਦੀ ਪ੍ਰੇਰਨਾ ਦਿੱਤੀ ਗਈ ਹੈ। ਤੇ ਇਹ ਵੀ ਕੁਐਸਚਨ ਪੁੱਛ ਲੈਂਦੇ ਨੇ ਵੀ ਕਿਹੜੀਆਂ ਕਿਹੜੀਆਂ ਜਿਹੜੀ ਕਿ ਰਚਨਾ ਤੁਹਾਡੇ ਪਾਠ ਪੁਸਤਕ ਦੇ ਵਿੱਚ ਸ਼ਾਮਲ ਹੈ। ਜਿਵੇਂ ਇੱਕ ਸ਼ਬਦ ਆ ਤੇ ਇੱਕ ਸ਼ਬਦ ਤੁਹਾਡੇ ਪਾਠ ਪੁਸਤਕ ਦੇ ਵਿੱਚ ਦਰਜ ਹੈ ਤੇ 12 ਸ਼ਲੋਕ ਨੇ। ਦਿਲੇ ਮੁਹੱਬਤ ਜਿਨ ਸੇਈ ਸੱਚਿਆ ਜਿਵੇਂ, ਠੀਕ ਹੈ। ਤੇ ਬਾਕੀ ਜਿਹੜੇ ਕਿ ਸ਼ਲੋਕ ਨੇ, ਵਜੀਦ ਆ ਜਿਹੜੇ ਕਿ ਪੰਜਾਬੀ ਦਾ ਇਹ ਵੀ ਪ੍ਰਸਿੱਧ ਸੂਫੀ ਕਵੀ ਹੋਇਆ। ਤੇ ਵਜੀਦ ਦੀ ਰਚਨਾ ਮੁੱਖ ਤੌਰ 'ਤੇ ਆਪਾਂ ਨੂੰ ਸ਼ਲੋਕ ਰੂਪ ਦੇ ਵਿੱਚ ਮਿਲਦੀ ਹੈ। ਕਿਹੜੇ ਰੂਪ ਦੇ ਵਿੱਚ? ਸ਼ਲੋਕ ਰੂਪ ਦੇ ਵਿੱਚ, ਕਿਉਂਕਿ ਕੁਐਸਚਨ ਕਈ ਵਾਰ ਪੁੱਛ ਲੈਂਦੇ ਨੇ ਕਿ ਵਜੀਦ ਦੀ ਰਚਨਾ ਕਿਸ ਰੂਪ ਦੇ ਵਿੱਚ ਮਿਲਦੀ ਹੈ? ਸ਼ਲੋਕ ਰੂਪ ਦੇ ਵਿੱਚ ਮਿਲਦੀ ਆ। ਤੇ ਵਜੀਦ ਨੇ ਜਿਹੜੇ ਕਿ ਇਹਦਾ ਸਭ ਤੋਂ ਫੇਮਸ ਹੈਗੀ ਆ ਤੁਕ, ਕੌਣ ਸਾਹਿਬ ਨੂੰ ਆਖੇ ਐਉਂ ਨੀ ਇੰਜ ਕਰ, ਠੀਕ ਹੈ। ਇਹਦੇ ਰਾਹੀਂ ਆਪਾਂ ਨੂੰ ਜਿਹੜੇ ਕਿ ਪਹਿਚਾਣ ਵੀ ਆ ਜਾਂਦੀ ਕਿ ਇਹ ਰਚਨਾ ਵਜੀਦ ਦੀ ਹੈ। ਤੇ ਵਜੀਦ ਦੀ ਰਚਨਾ ਦੇ ਵਿੱਚ ਜਿਹੜੇ ਕਿ ਵਿਅੰਗ ਕੀਤਾ ਗਿਆ, ਪੰਜਾਬੀ ਠੇਠ ਪੰਜਾਬੀ ਭਾਸ਼ਾ ਵਰਤੀ ਗਈ ਆ ਤੇ ਇਹਦੇ ਵਿੱਚ ਸਮਾਜਿਕ ਅਨਿਆਂ ਦੇ ਵਿਰੁੱਧ ਆਵਾਜ਼ ਉਠਾਈ ਗਈ ਆ ਤੇ ਵਿਅੰਗਾਤਮਕ ਅੰਦਾਜ਼ ਦੇ ਵਿੱਚ ਜਿਹੜੇ ਕਿ ਜ਼ਿੰਮੇਵਾਰੀ ਮਤਲਬ ਕਿ ਪਰਮਾਤਮਾ 'ਤੇ ਸੁੱਟੀ ਗਈ ਆ।
ਤੇ ਸ਼ਾਹ ਹੁਸੈਨ ਬਾਰੇ ਤੇ ਵਜੀਦ ਨੇ ਜਿਹੜੇ ਕਿ ਆਪਣੇ ਸ਼ਲੋਕਾਂ ਦੇ ਵਿੱਚ ਸਾਹਿਬ ਕਿਹਨੂੰ ਕਿਹਾ? ਰੱਬ ਨੂੰ ਕਿਹਾ, ਠੀਕ ਹੈ, ਪਰਮਾਤਮਾ ਨੂੰ। ਸ਼ਾਹ ਹੁਸੈਨ ਆ ਜਿਹੜੇ ਕਿ ਇਹ ਵੀ ਪੰਜਾਬੀ ਦੇ ਪ੍ਰਸਿੱਧ ਸੂਫੀ ਕਵੀ ਹੋਏ ਨੇ। ਤੇ ਇਹਨਾਂ ਦਾ ਜਨਮ, ਸ਼ਾਹ ਹੁਸੈਨ ਦਾ ਜਨਮ ਲਾਹੌਰ ਦੇ ਵਿੱਚ ਸ਼ੇਖ ਉਸਮਾਨ ਦੇ ਘਰ ਹੋਇਆ। ਤੇ ਸ਼ਾਹ ਹੁਸੈਨ ਦਾ ਜਿਹੜੇ ਕਿ ਜਨਮ 1539 ਤੋਂ ਲੈ ਕੇ 1593 ਈਸਵੀ ਤੱਕ ਜਿਹੜੇ ਕਿ ਇਹਨਾਂ ਦਾ ਟਾਈਮ ਪੀਰੀਅਡ ਆ। ਤੇ ਸ਼ੇਖ ਫਰੀਦ ਜੀ ਦਾ ਵੀ ਜਨਮ ਤੁਸੀਂ ਯਾਦ ਰੱਖਣਾ, ਤੁਹਾਨੂੰ ਦੱਸਦੀ ਹਾਂ। ਹਾਂਜੀ, ਸ਼ੇਖ ਫਰੀਦ ਜੀ ਦਾ ਜਨਮ 1173 ਦੇ ਵਿੱਚ ਹੁੰਦਾ ਤੇ 1266 ਈਸਵੀ ਤੱਕ ਇਹਨਾਂ ਦਾ ਟਾਈਮ ਪੀਰੀਅਡ ਆ। ਤੇ ਜਿਹੜਾ ਸ਼ਾਹ ਹੁਸੈਨ ਆ, ਸ਼ਾਹ ਹੁਸੈਨ ਦੀਆਂ ਕਾਫੀਆਂ ਜਿਹੜੇ ਕਿ ਤੁਹਾਡੀ ਪਾਠ ਪੁਸਤਕ ਦੇ ਵਿੱਚ ਸ਼ਾਮਿਲ ਨੇ ਕਾਫੀਆਂ। ਤੇ ਇਹਨਾਂ ਦੇ ਵਿੱਚ, ਕਾਫੀਆਂ ਦੇ ਵਿੱਚ ਸ਼ਾਹ ਹੁਸੈਨ ਨੇ ਨਿਮਰਤਾ, ਗਰੀਬੀ, ਆਜਜ਼ੀ ਤੇ ਮਿੱਠਤਾ ਦੇ ਗੁਣਾਂ ਦੀ ਪ੍ਰੇਰਨਾ ਦਿੱਤੀ ਆ ਤੇ ਫਕੀਰੀਪਨ ਮਸਤੀ ਦੇ ਵਿੱਚ ਆਪੇ ਤੋਂ ਬੇਖੁਦ ਹੋ ਕੇ ਪਰਮਾਤਮਾ ਨੂੰ ਪਾਉਣ ਦੇ ਵਿਚਾਰ ਦਿੱਤੇ ਗਏ ਨੇ। ਸ਼ਾਹ ਹੁਸੈਨ ਦੇ ਜਿਵੇਂ ਇੱਥੇ ਰਹਿਣਾ ਨਹੀਂ, ਠੀਕ ਹੈ, ਕਹਿ ਬਾਗੇ ਦੀ ਮੂਲੀ, ਇਹ ਫੇਮਸ ਨੇ। ਮੁਸ਼ਕਲ ਘਾਟ ਫਕੀਰੀ ਦਾ, ਘਾਟ ਕੀ ਆ? ਮਾਰਗ। ਨਿਮਾਣਿਆਂ ਦੀ ਰੱਬਾ ਰੱਬਾ ਹੋਈ ਹੈ, ਪਾਵੇਂਗਾ ਦੀਦਾਰ ਸਾਹਿਬ ਦਾ, ਰੱਬਾ ਮੇਰੇ ਔਗਣ ਚਿੱਤ ਨਾ ਧਰੀਂ, ਠੀਕ ਹੈ, ਇਹ ਨੇ। ਇਹਦੇ ਵਿੱਚ ਮੀਣੀ ਢੱਗੀ ਕਿਹਨੂੰ ਕਿਹਾ ਗਿਆ? ਪਰਮਾਤਮਾ ਨੂੰ ਕਿਹਾ ਗਿਆ, ਠੀਕ ਹੈ। ਤੇ ਅੱਗੇ ਆ ਜਾਊਗਾ ਸੁਲਤਾਨ ਬਾਹੂ। ਸੁਲਤਾਨ ਬਾਹੂ ਆ ਜਿਹੜੇ ਕਿ ਇਹ ਵੀ ਪ੍ਰਸਿੱਧ ਸੂਫੀ ਕਵੀ ਹੋਏ ਨੇ ਤੇ ਇਹਨਾਂ ਦਾ ਜਨਮ ਅਵਾਨ ਜ਼ਿਲ੍ਹਾ ਝੰਗ ਦੇ ਵਿੱਚ ਹੁੰਦਾ। ਤੇ ਸੁਲਤਾਨ ਬਾਹੂ ਦਾ ਜਿਹੜਾ ਕਿ ਟਾਈਮ ਪੀਰੀਅਡ ਆ 1631 ਤੋਂ ਲੈ ਕੇ 1691 ਤੱਕ ਆ। ਤੇ ਇਹਨਾਂ ਨੇ ਜਿਹੜੇ ਕਿ 196 ਸੀ ਹਰਫੀਆਂ ਲਿਖੀਆਂ ਨੇ। ਤਾਂ ਜੇ ਕੁਐਸਚਨ ਆ ਜਾਏ ਕਿ ਸੀ ਹਰਫੀਆਂ ਕਿਸ ਸੂਫੀ ਕਵੀ ਦਾ ਤੁਹਾਡੀ ਪਾਠ ਪੁਸਤਕ ਦੇ ਵਿੱਚ ਦਰਜ ਨੇ, ਤਾਂ ਸੁਲਤਾਨ ਬਾਹੂ ਦੀਆਂ, ਠੀਕ ਹੈ। ਤੇ ਇਹਨਾਂ ਨੇ ਅਰਬੀ ਫਾਰਸੀ ਦੇ ਵਿੱਚ ਲਗਭਗ 140 ਜਿਹੜੇ ਕਿ ਪੁਸਤਕਾਂ ਲਿਖੀਆਂ ਨੇ, 140। ਤੇ ਜਿਹੜੇ ਕਿ ਸੁਲਤਾਨ ਬਾਹੂ ਦੀ ਰਚਨਾ ਦੇ ਵਿੱਚ ਹਰ ਤੁਕ ਦੇ ਅੰਤ ਦੇ ਵਿੱਚ ਆਪਾਂ ਨੂੰ ਹੂ ਸ਼ਬਦ ਮਿਲਦਾ, ਹੂ, ਠੀਕ ਹੈ। ਤਾਂ ਇਸ ਤੋਂ ਆਪਾਂ ਨੂੰ ਪਹਿਚਾਣ ਆ ਜਾਂਦੀ ਹੈ ਕਿ ਸੁਲਤਾਨ ਬਾਹੂ ਦੀ ਰਚਨਾ। ਤੇ ਅੱਗੇ ਬੁੱਲੇ ਸ਼ਾਹ। ਬੁੱਲੇ ਸ਼ਾਹ ਦਾ ਜਿਹੜੇ ਕਿ ਟਾਈਮ ਪੀਰੀਅਡ ਹੈਗਾ 1680 ਤੋਂ ਲੈ ਕੇ 1758 ਤੱਕ, 1680 ਤੋਂ ਲੈ ਕੇ 1758 ਈਸਵੀ ਤੱਕ। ਤੇ ਬੁੱਲੇ ਸ਼ਾਹ ਦਾ ਜਨਮ ਪਾਕਿਸਤਾਨ ਦੇ ਜ਼ਿਲ੍ਹਾ ਲਾਹੌਰ ਦੇ ਪ੍ਰਸਿੱਧ ਕਸਬੇ ਕਸੂਰ ਦੇ ਨੇੜੇ ਪਿੰਡ ਪੰਡੋਕੇ ਦੇ ਵਿੱਚ ਹੁੰਦਾ, ਪੰਡੋਕੋ। ਤੇ ਜਿਹੜੇ ਕਿ ਇਹਨਾਂ ਨੇ ਸ਼ਾਹ ਇਨਾਇਤ ਨੂੰ ਆਪਣਾ ਗੁਰੂ ਧਾਰਨ ਕੀਤਾ ਹੋਇਆ ਸੀ ਲਾਹੌਰ ਦੇ ਵਿੱਚ ਬੁੱਲੇ ਸ਼ਾਹ ਨੇ। ਤੇ ਬੁੱਲੇ ਸ਼ਾਹ ਨੇ ਜਿਹੜੇ ਕਿ ਕਾਫੀਆਂ, ਦੋਹੜੇ, ਗੰਢਾਂ, ਅਠਵਾਰੇ ਇਹ ਲਿਖੇ ਨੇ, ਬਟ ਸਭ ਤੋਂ ਜ਼ਿਆਦਾ ਪ੍ਰਸਿੱਧੀ ਕਾਫੀਆਂ ਨੂੰ ਮਿਲੀ ਹੈ, ਠੀਕ ਹੈ। ਤੇ ਇਹਨਾਂ ਨੇ ਕਾਫੀਆਂ ਦੇ ਵਿੱਚ ਆਪਣੇ ਇਸ਼ਟ ਨੂੰ ਪਾਉਣ ਦੀ ਤਾਂਘ, ਤਾਂਘ ਕੀ ਹੁੰਦੀ ਹੈ? ਇੱਛਾ, ਸੱਚ ਬੋਲਣਾ, ਦੁਨਿਆਵੀ ਕੰਮਾਂ ਦੇ ਵਿੱਚ ਰੁੱਝੇ ਰਹਿਣ ਤੇ ਬਾਹਰੇ ਜਿਹੜੇ ਬਾਹਰੀ ਆਪਾਂ ਦਿਖਾਵਾ ਕਰਦੇ ਹਾਂ ਉਹਦੀ ਨਿਖੇਧੀ ਕੀਤੀ ਗਈ ਹੈ, ਮਤਲਬ ਕਿ ਉਹਨੂੰ ਕ੍ਰਿਟੀਸਾਈਜ਼ ਕੀਤਾ ਗਿਆ। ਤੇ ਬੁੱਲੇ ਸ਼ਾਹ ਦੇ ਜਿਹੜੇ ਕਿ ਫੇਮਸ ਤੁਹਾਡੇ ਪਾਠ ਪੁਸਤਕ ਵਿੱਚ ਦਰਜ ਨੇ, ਇਹ ਹੈਗੀਆਂ ਨੇ ਮੂੰਹ ਆਈ ਬਾਤ ਨਾ ਰਹਿੰਦੀ ਹੈ, ਤੌਬਾ ਨਾ ਕਰ ਯਾਰ ਕੈਸੀ ਤੌਬਾ ਹੈ, ਠੀਕ ਹੈ। ਉਲਟੇ ਹੋਰ ਜ਼ਮਾਨੇ ਆਏ, ਮਾਟੀ, ਮਾਟੀ ਕਿਹਾ ਗਿਆ ਮਿੱਟੀ ਨੂੰ, ਮਾਟੀ ਕੁਦਮ ਕਰੇਂਦੀ ਯਾਰ, ਪਾਇਆ ਹੈ ਕਿਛ ਪਾਇਆ ਹੈ। ਇਹ ਜਿਹੜੀ ਕਿ ਬੁੱਲੇ ਸ਼ਾਹ ਦੀ ਜਿਹੜੇ ਕਿ ਫੇਮਸ ਤੁਹਾਡੇ ਪਾਠ ਪੁਸਤਕ ਦੇ ਵਿੱਚ ਜਿਹੜੇ ਦਰਜ ਕਾਫੀਆਂ ਨੇ। ਤੇ ਅੱਗੇ ਹਾਸ਼ਮ ਸ਼ਾਹ ਦਾ ਜਿਹੜਾ ਕਿ ਟਾਈਮ ਪੀਰੀਅਡ ਹੈਗਾ 1735 ਤੋਂ ਲੈ ਕੇ 1843 ਈਸਵੀ ਤੱਕ। ਮੈਂ ਤਾਂ ਦੱਸ ਰਿਹਾ ਟਾਈਮ ਪੀਰੀਅਡ ਕਿਉਂਕਿ ਕਈ ਵਾਰ ਜਨਮ 'ਤੇ ਕੁਐਸਚਨ ਆ ਜਾਂਦਾ ਸ਼ਾਰਟ। ਤੇ ਜਿਹੜੇ ਕਿ ਹਾਸ਼ਮ ਸ਼ਾਹ ਦਾ ਪੂਰਾ ਨਾਂ ਸੀ ਸੈਯਦ ਮੁਹੰਮਦ ਹਾਸ਼ਮ, ਸੈਯਦ ਮੁਹੰਮਦ ਹਾਸ਼ਮ। ਤੇ ਹਾਸ਼ਮ ਸ਼ਾਹ ਦੀ ਪ੍ਰਸਿੱਧ ਜਿਹੜੀ ਕਿ ਰਚਨਾ ਸੀ ਸੱਸੀ ਪੁੰਨੂ ਦਾ ਕਿੱਸਾ। ਸੱਸੀ ਪੁੰਨੂ ਦਾ ਕਿੱਸਾ ਜਿਹੜੇ ਕਿ ਇਹਦਾ ਪ੍ਰਸਿੱਧ ਰਚਨਾ ਹਾਸ਼ਮ ਸ਼ਾਹ ਦੀ। ਬਟ ਤੁਹਾਡੀ ਪਾਠ ਪੁਸਤਕ ਦੇ ਵਿੱਚ ਹਾਸ਼ਮ ਸ਼ਾਹ ਜਿਹੜੇ ਕਿ ਸੂਫੀ ਕਵੀ ਦੇ ਤੌਰ 'ਤੇ ਸ਼ਾਮਿਲ ਕੀਤਾ ਹੋਇਆ, ਠੀਕ ਹੈ। ਤੇ ਹਾਸ਼ਮ ਸ਼ਾਹ ਨੇ ਪੰਜਾਬੀ ਤੋਂ ਇਲਾਵਾ ਅਰਬੀ, ਫਾਰਸੀ ਇਹਨਾਂ ਭਾਸ਼ਾਵਾਂ ਦੇ ਵਿੱਚ ਵੀ ਕਾਫੀ ਗਿਆਨ ਹਾਸਿਲ ਕੀਤਾ। ਤੇ ਇਹਨਾਂ ਦੇ ਜਿਹੜੇ ਤੁਹਾਡੇ ਪਾਠ ਪੁਸਤਕ ਦੇ ਵਿੱਚ ਦਰਜ ਨੇ ਹਾਸ਼ਮ ਸ਼ਾਹ ਦੇ ਦੋਹੜੇ, ਠੀਕ ਹੈ, ਦੋਹੜੇ। ਜੇ ਕੁਐਸਚਨ ਪੁੱਛ ਲਿਆ ਜਾਵੇ ਵੀ ਤੁਹਾਡੀ ਪਾਠ ਪੁਸਤਕ ਦੇ ਵਿੱਚ ਹਾਸ਼ਮ ਸ਼ਾਹ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹੈ, ਤਾਂ ਤੁਸੀਂ ਉੱਥੇ ਕਿੱਸਾ ਕਾਵਿ ਨਹੀਂ ਚੁਣ ਲੈਣਾ, ਉੱਥੇ ਤੁਸੀਂ ਚੁਣਨਾ ਸੂਫੀ ਕਾਵਿ ਧਾਰਾ। ਤੇ ਇਹਦੇ ਤੁਹਾਡੇ ਪਾਠ ਪੁਸਤਕ ਦੇ ਵਿੱਚ ਕੀ ਸ਼ਾਮਲ ਨੇ? ਦੋਹੜੇ, ਠੀਕ ਹੈ, ਦੋਹੜੇ। ਤੇ ਹਾਸ਼ਮ ਸ਼ਾਹ ਦਾ ਟਾਈਮ ਪੀਰੀਅਡ ਅਲੱਗ-ਅਲੱਗ ਆਪਾਂ ਨੂੰ ਪੁਸਤਕ ਦੇ ਵਿੱਚ ਅਲੱਗ-ਅਲੱਗ ਵਿਦਵਾਨਾਂ ਦੇ ਅਨੁਸਾਰ ਦਿੱਤਾ ਹੋਇਆ, ਬਟ ਤੁਹਾਡੀ ਜਿਹੜੀ ਪਾਠ ਪੁਸਤਕ ਤਾਂ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ, ਇਹਦੇ ਵਿੱਚ 1735 ਤੋਂ ਲੈ ਕੇ 1843 ਈਸਵੀ ਤੱਕ ਆ। ਤੇ ਹਾਸ਼ਮ ਸ਼ਾਹ ਦੋਹੜਿਆਂ ਨੂੰ ਜਿਹੜੇ ਕਿ ਹਾਸ਼ਮ ਸ਼ਾਹ ਦੇ ਦੋਹੜਿਆਂ ਨੂੰ ਦਰਿਆਈ ਹਕੀਕਤ ਕਿਹਾ ਗਿਆ। ਤੇ ਇੱਕ ਤੁਸੀਂ ਯਾਦ ਰੱਖਣਾ ਕਿ ਤਸਬੀਹ ਤੋਂ ਕੀ ਭਾਵ ਆ, ਤਸਬੀਹ ਤੋਂ ਕੀ ਭਾਵ ਹੁੰਦਾ? ਮਾਲਾ, ਠੀਕ ਹੈ। ਤੇ ਨੈਕਸਟ ਆਪਣਾ ਖਵਾਜਾ ਗੁਲਾਮ ਫਰੀਦ, ਕਿਉਂਕਿ ਇਹਦੇ ਵਿੱਚ ਜਿੰਨੇ ਵੀ ਕੁਐਸਚਨ ਬਣਦੇ ਨੇ ਮੈਂ ਤੁਹਾਨੂੰ ਸਾਰੇ ਦੱਸ ਰਹੀ ਹਾਂ। ਇਹ ਖਵਾਜਾ ਗੁਲਾਮ ਫਰੀਦ 19ਵੀਂ ਸਦੀ ਦੇ ਸੂਫੀ ਕਾਵਿ ਧਾਰਾ ਦੇ ਜਿਹੜੇ ਕਿ ਪ੍ਰਸਿੱਧ ਕਵੀ ਹੋਏ ਨੇ 19ਵੀਂ ਸਦੀ ਦੇ। ਤੇ ਇਹਨਾਂ ਦਾ ਟਾਈਮ ਪੀਰੀਅਡ ਹੈਗਾ 1841 ਤੋਂ ਲੈ ਕੇ 1901 ਈਸਵੀ ਤੱਕ। ਤੇ ਗੁਲਾਮ ਫਰੀਦ ਜੀ ਦੀਆਂ 272 ਕਾਫੀਆਂ ਲਿਖੀਆਂ ਗਈਆਂ ਨੇ। ਗੁਲਾਮ ਫਰੀਦ ਨੇ 272 ਕਾਫੀਆਂ ਲਿਖੀਆਂ ਨੇ। ਤੇ ਇਹ ਕਾਫੀਆਂ ਅਸਰਾਰ ਏ ਫਰੀਦੀ, ਦੀਵਾਨ ਏ ਫਰੀਦੀ ਪੁਸਤਕਾਂ ਦੇ ਵਿੱਚ ਸੰਗ੍ਰਹਿਤ ਕੀਤੀਆਂ ਗਈਆਂ ਨੇ। ਤੇ ਤੁਹਾਡੀ ਪਾਠ ਪੁਸਤਕ ਦੇ ਵਿੱਚ ਹੈਗੇ ਨੇ ਸਾਵਨ ਬੂੰਦੜੀਆ ਝਰਲਾਵੇ, ਕਾਫੀ ਸ਼ਾਹ ਰਾਂਝਾ ਅਲਬੇਲਾ, ਕਿਉਂਕਿ ਤੁਹਾਨੂੰ ਕੁਐਸਚਨ ਐਵੇਂ ਪੁੱਛ ਲੈਂਦੇ ਹੁੰਦੇ ਨੇ ਵੀ ਸ਼ਾਹ ਰਾਂਝਾ ਅਲਬੇਲਾ ਕਿਸ ਸੂਫੀ ਕਵੀ ਦੀ ਰਚਨਾ, ਤਾਂ ਉੱਥੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਹਦੀ ਰਚਨਾ ਕਿਸ ਕਵੀ ਦੀ ਆ। ਤੇ ਇਹਦੇ ਵਿੱਚ ਜੋਗੀ ਤੇ ਜੋਗਿਆਨੀ ਸ਼ਬਦ ਕਿਸ ਵੱਲ ਸੰਕੇਤ ਕਰਦੇ ਨੇ? ਕਾਫੀ ਸ਼ਾਹ ਰਾਂਝਾ ਅਲਬੇਲਾ ਦੇ ਵਿੱਚ ਆਤਮਾ ਪਰਮਾਤਮਾ ਬਾਰੇ, ਆਤਮਾ ਪਰਮਾਤਮਾ ਬਾਰੇ।
ਹਾਂਜੀ, ਅੱਗੇ ਆਪਾਂ modeltestpaper ਦੇ ਹੁਣ ਕੁਐਸਚਨਸ ਕਰਦੇ ਹਾਂ। ਐਕਸਟਰਾ ਕੁਐਸਚਨ ਹੋ ਗਏ। ਐਕਸਟਰਾ ਕੁਐਸਚਨ ਦੱਸਣ ਦਾ ਮੇਰਾ ਆਨਸਰਸ ਦੱਸਣ ਦਾ ਇਹ ਜਿਹੜੇ ਕਿ ਹੁੰਦਾ ਮੋਟਿਵ, ਤਾਂ ਕਿ ਤੁਹਾਨੂੰ ਬਾਕੀ ਸਾਰੇ ਟੌਪਿਕਸ ਦੇ ਨਾਲ ਰਿਲੇਟਡ ਜਿੰਨੇ ਵੀ ਨੇ ਕੁਐਸਚਨਸ, ਉਹ ਸਾਰੇ ਕਲੀਅਰ ਹੋ ਜਾਣ। ਹਾਂਜੀ, ਅੱਗੇ ਹੈਗਾ ਸੈਕਿੰਡ ਕੁਐਸਚਨ, ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਪਾਠ ਪੁਸਤਕ ਦੇ ਵਿੱਚ ਦਰਜ ਸ਼੍ਰੀ ਗੁਰੂ ਅਮਰਦਾਸ ਜੀ ਦੇ ਕਿਸੇ ਇੱਕ ਰਚਨਾ ਨੂੰ ਦੱਸਣਾ। ਤਾਂ ਸ਼੍ਰੀ ਗੁਰੂ ਅਮਰਦਾਸ ਜੀ ਦੇ ਰਚਨਾਵਾਂ ਜਿਹੜੇ ਤੁਹਾਡੇ ਪਾਠ ਪੁਸਤਕ ਦੇ ਵਿੱਚ ਸ਼ਾਮਲ ਨੇ, ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਤਾਂ ਆਪਣਾ ਹੈਗੇ ਨੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਰਚਨਾਵਾਂ: ਹਮ ਭਿੱਖ ਭਿਖਾਰੀ ਤੇਰੇ, ਸਤੀਆ ਇਹ ਨਾ ਆਖੀਅਨ, ਠੀਕ ਹੈ, ਆਨੰਦ ਸੁਨੋ ਵਡਭਾਗੀਓ, ਜਾਤ ਕਾ ਗਰਵ ਨਾ ਕਰਿਓ ਕੋਈ। ਤੇ ਇਸ ਤੋਂ ਇਲਾਵਾ ਹੈਗੇ ਨੇ ਹਉਮੈ ਮਾਇਆ ਮੋਹ ਖਵਾਇਆ ਤੇ ਮੇਰੀ ਪੱਟੀਆਂ ਲਿਖ, ਠੀਕ ਹੈ। ਇਹ ਨੇ ਸ਼੍ਰੀ ਗੁਰੂ ਅਮਰਦਾਸ ਜੀ ਦੇ ਰਚਨਾਵਾਂ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦੀ ਕਿਉਂਕਿ ਕਈ ਵਾਰ ਇੱਕ ਅਲੱਗ ਤੋਂ ਕੱਢ ਕੇ ਵੀ ਪੁੱਛ ਸਕਦੇ ਨੇ ਵੀ ਇਹ ਕਿਹਨਾਂ ਦੀ ਰਚਨਾ, ਜਿਵੇਂ ਹਮ ਭਿੱਖ ਭਿਖਾਰੀ ਤੇਰੇ ਕਿਹਨਾਂ ਦੀ ਜਿਹੜੀ ਕਿ ਰਚਨਾ ਇਹ। ਹਾਂਜੀ, ਅੱਗੇ ਹੈਗਾ ਗੁਰਬਖਸ਼ ਸਿੰਘ ਪ੍ਰੀਤਲੜੀ, ਦੁਨੀਆ ਦਾ ਸਭ ਤੋਂ ਸਾਫ਼ ਮੁਲਕ ਕਿਹੜਾ ਹੈ ਦੱਸਦਾ। ਤਾਂ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਅਨੁਸਾਰ ਦੁਨੀਆ ਦਾ ਸਭ ਤੋਂ ਸਾਫ਼ ਮੁਲਕ ਹੈਗਾ ਸਵਿਟਜ਼ਰਲੈਂਡ। ਸਵਿਟਜ਼ਰਲੈਂਡ, ਸਵਿਟਜ਼ਰਲੈਂਡ। ਬਾਕੀ ਆਪ ਬੀਤੀ ਵਾਲਾ ਅਲੱਗ ਤੋਂ ਜਿੰਨੇ ਵੀ ਸ਼ਾਰਟ ਕੁਐਸਚਨ ਬਣਦੇ ਨੇ, ਆਪਣੇ ਅਲੱਗ ਤੋਂ ਵੀਡੀਓਜ਼ ਬਣਾਈਆਂ ਹੋਈਆਂ ਨੇ ਉਸੇ ਪਲੇਲਿਸਟ ਦੇ ਵਿੱਚ, ਤੁਸੀਂ ਉੱਥੋਂ ਦੇਖ ਲਿਓ। ਤੇ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਅਨੁਸਾਰ ਦੁਨੀਆ ਦਾ ਸਭ ਤੋਂ ਸਾਫ਼ ਮੁਲਕ ਕਿਹੜਾ ਹੈਗਾ? ਤਾਂ ਉਹ ਹੈਗਾ ਸਵਿਟਜ਼ਰਲੈਂਡ। ਤੇ ਅੱਗੇ ਹੈਗਾ ਕੁਐਸਚਨ, ਕਿਸ ਆਲੋਚਕ ਨੇ ਨਾਵਲ ਨੂੰ ਰੋਚਨਾ ਮੱਚਾ ਕਿਹਾ ਹੈ? ਤਾਂ ਰੋਜ਼ਨਾਮਚਾ, ਰੋਜ਼ਨਾਮਚਾ ਕਿਸ ਆਲੋਚਕ ਨੇ ਕਿਹਾ ਨਾਵਲ ਨੂੰ? ਤਾਂ ਉਹ ਹੈਗਾ ਵਾਲਟਰ ਸਕਾਟ। ਵਾਲਟਰ ਸਕਾਟ, ਵਾਲਟਰ ਸਕਾਟ ਨੇ ਕਿਹਾ ਜਿਹੜੇ ਕਿ ਨਾਵਲ ਨੂੰ ਰੋਜ਼ਨਾਮਚਾ। ਇਸ ਤੋਂ ਇਲਾਵਾ ਕਿਹਨਾਂ ਨੇ ਕੀ ਕਿਹਾ, ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ। ਨਾਵਲ ਕਦੋਂ ਰਚਨਾ ਦੀ ਆਰੰਭ ਹੁੰਦੀ ਹੈ? ਤਾਂ ਨਾਵਲ ਦੀ ਰਚਨਾ 20ਵੀਂ ਸਦੀ ਦੇ ਵਿੱਚ ਆਰੰਭ ਹੁੰਦੀ ਆ। ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਸੀ ਸੁੰਦਰੀ। ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਸੀ ਸੁੰਦਰੀ। ਤੇ ਨਾਵਲ ਦੇ ਵਿੱਚ ਦੋ ਕਿਸਮ ਦੇ ਪਾਤਰ ਹੁੰਦੇ ਨੇ, ਇੱਕ ਚਪਟੇ ਤੇ ਦੂਜੇ ਗੋਲ ਪਾਤਰ। ਠੀਕ ਹੈ, ਜਿਹੜੇ ਆਪਣੀ ਸਥਿਤੀਆਂ ਦੇ ਅਕੋਰਡਿੰਗ ਚੇਂਜ ਹੁੰਦੇ ਰਹਿੰਦੇ ਨੇ, ਹੁੰਦੇ ਨੇ ਗੋਲ ਪਾਤਰ। ਜਿਹੜੇ ਇੱਕ ਸ਼ੁਰੂ ਤੋਂ ਲੈ ਕੇ ਐਂਡ ਤੱਕ ਸੇਮ ਰਹਿੰਦੇ ਨੇ, ਹੁੰਦੇ ਨੇ ਚਪਟੇ ਪਾਤਰ। ਤੇ ਸਭ ਤੋਂ ਵੱਧ ਜਿਹੜੇ ਕਿ ਨਾਵਲ ਲਿਖੇ ਨੇ ਨਾਨਕ ਸਿੰਘ ਨੇ, ਠੀਕ ਹੈ। ਹਰ ਵਰਿਆਈ ਨਾਵਲਕਾਰ ਕਿਹਾ ਜਾਂਦਾ ਨਾਨਕ ਸਿੰਘ ਨੂੰ, ਤੇ ਨਾਨਕ ਸਿੰਘ ਨੂੰ ਹੀ ਨਾਵਲ ਦਾ ਪਿਤਾਮਾ ਮੰਨਿਆ ਜਾਂਦਾ। ਤੇ ਇਸ ਤੋਂ ਇਲਾਵਾ ਜਿਹੜੇ ਕਿ ਕਵਿਤਾ ਨੂੰ ਸਭ ਤੋਂ ਪੁਰਾਤਨ ਸਾਹਿਤ ਰੂਪ ਆ ਕਵਿਤਾ, ਤੇ ਕਵਿਤਾ ਨੂੰ ਰੂਹਾਂ ਦੀ ਬੋਲੀ ਕਿਹਾ ਪ੍ਰੋਫੈਸਰ ਪੂਰਨ ਸਿੰਘ ਨੇ, ਤੇ ਗਾਉਂਦਾ ਪੰਜਾਬ ਕਿਹਾ ਕਾਰਲਾਈਲ ਨੇ, ਤੇ ਜਜ਼ਬਿਆਂ ਤੇ ਵਲਵਲਿਆਂ ਦਾ ਬੇਰੋਕ ਉਛਾਲਾ ਕਿਹਾ ਵਰਡਸਵਰਥ ਨੇ।
ਨੈਕਸਟ ਹੈਗਾ, ਉਪਮਾ ਅਲੰਕਾਰ ਦੇ ਵਿੱਚ ਕਿੰਨੇ ਤੱਤਾਂ ਦਾ ਹੋਣਾ ਜ਼ਰੂਰੀ ਹੈ? ਤਾਂ ਉਪਮਾ ਅਲੰਕਾਰ ਦੇ ਵਿੱਚ ਚਾਰ ਤੱਤ ਹੋਣੇ ਜ਼ਰੂਰੀ ਨੇ। ਤਾਂ ਉਹ ਚਾਰ ਤੱਤ ਹੈ ਕਿਹੜੇ ਕਿਹੜੇ ਨੇ? ਤਾਂ ਚਾਰ ਤੱਤ ਉਪਮਾ ਜਿਹੜਾ ਕਿ ਅਲੰਕਾਰ ਦੀ ਵੈਸੇ ਪਹਿਚਾਣ ਹੁੰਦਾ ਵਾਂਗ ਜਾਂ ਵਾਂਗੂ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਉਪਮਾ ਅਲੰਕਾਰ ਬਾਰੇ ਗੱਲ ਕਰ ਰਹੇ ਹਾਂ। ਮਤਲਬ ਕਿ ਆਪਾਂ ਜਦੋਂ ਕਿਸੇ ਚੀਜ਼ ਨੂੰ ਕਿਸੇ ਦੇ ਨਾਲ ਸਿਮਿਲਰ ਕੰਪੇਅਰ ਕਰਦੇ ਵੀ ਇਹ ਐਵੇਂ ਇਹਦੇ ਵਾਂਗੂ ਆ, ਠੀਕ ਆ, ਉਹ ਹੁੰਦਾ ਉਪਮਾ ਅਲੰਕਾਰ। ਤੇ ਇਹਦੇ ਵਿੱਚ ਚਾਰ ਤੱਤ ਹੈਗੇ ਨੇ, ਉਪਮੇय ਤੇ ਉਪਮਾਨ, ਸਾਂਝਾ ਗੁਣ ਤੇ ਵਾਚਕ ਗੁਣ। ਉਪਮੇਯ ਹੁੰਦਾ ਉਹ ਵਸਤੂ ਜਿਸ ਦੀ ਕਿਸੇ ਹੋਰ ਨਾਲ ਤੁਲਨਾ ਕੀਤੀ ਜਾਂਦੀ ਹੈ। ਉਪਮੇਯ ਉਹ ਵਸਤੂ ਜਿਸ ਦੀ ਆਪਾਂ ਕਿਸੇ ਹੋਰ ਨਾਲ ਤੁਲਨਾ ਕਰਦੇ ਹਾਂ। ਉਪਮਾਨ ਜਿਸ ਦੇ ਨਾਲ ਉਹ ਚੀਜ਼ ਜਿਸ ਨਾਲ ਉਪਮਾ ਕੀਤੀ ਜਾਵੇ, ਵੀ ਜਿਸ ਦੇ ਨਾਲ ਆਪਾਂ ਕੰਪੇਅਰ ਕਰ ਰਹੇ ਹਾਂ। ਜਿਵੇਂ ਆਪਾਂ ਕਹਿੰਦੇ ਵੀ ਕੱਪੜਾ ਦੁੱਧ ਵਾਂਗ ਚਿੱਟਾ, ਠੀਕ ਹੈ, ਤਾਂ ਕੱਪੜਾ ਇੱਥੇ ਉਪਮੇਯ ਹੋ ਗਿਆ। ਕੱਪੜੇ ਦੀ ਆਪਾਂ ਗੱਲ ਕਰ ਰਹੇ ਹਾਂ, ਕਿਹਦੇ ਦੇ ਨਾਲ ਗੱਲ ਕਰ ਰਹੇ ਹਾਂ, ਕਿਹਦੇ ਦੇ ਨਾਲ ਉਹਨੂੰ ਉਪਮਾ ਦੇ ਰਹੇ ਹਾਂ, ਤਾਂ ਉਹ ਹੋ ਗਿਆ ਦੁੱਧ, ਉਪਮਾਨ ਹੋ ਗਿਆ। ਸਾਂਝਾ ਗੁਣ ਹੋ ਗਿਆ, ਜਿਵੇਂ ਚਿੱਟਾ ਦੋਨਾਂ ਸਾਈਡ 'ਤੇ ਸਾਂਝਾ ਹੋ ਗਿਆ। ਵਾਚਕ ਗੁਣ ਹੋ ਗਿਆ ਵਰਗਾ, ਵਾਂਗੂ, ਤਰ੍ਹਾਂ, ਜਿਉਂ, ਜਿੱਕਣ, ਠੀਕ ਹੈ, ਇਹਦੇ ਪਹਿਚਾਣ ਵਰਡ ਵੀ ਨੇ। ਤੇ ਨੈਕਸਟ ਆਪਣਾ ਕੁਐਸਚਨ ਹੈਗਾ, ਬਹੁਤ ਚੋਣਵੇਂ ਕੁਐਸਚਨ ਦੇ ਵਿੱਚੋਂ, ਦੁਨੀਆ ਕਿਸ ਪ੍ਰੀਤ ਨਾਇਕਾ ਨੂੰ ਨਿੰਦੀ ਰਹੀ ਹੈ? ਤਾਂ ਕਿਹੜੀ ਪ੍ਰੀਤ ਨਾਇਕਾ ਜਿਹਨੂੰ ਨਿੰਦਦੀ ਹੈ ਦੁਨੀਆ? ਤਾਂ ਉਹ ਹੈਗੀ ਆ ਸਾਹਿਬਾ, ਮਿਰਜ਼ਾ ਸਾਹਿਬਾ ਦੇ ਵਿੱਚੋਂ ਸਾਹਿਬਾ ਨੂੰ ਨਿੰਦਦੀ ਹੈ, ਠੀਕ ਹੈ, ਵੀ ਉਹਨੇ ਜਿਹੜੇ ਕਿ ਮਿਰਜ਼ੇ ਦੇ ਤੀਰ ਤੋੜ ਕੇ ਆਪਣੇ ਬ੍ਰਦਰਸ ਦਾ ਸਾਥ ਦਿੱਤਾ ਸੀ। ਅੱਗੇ ਹੈਗਾ, ਨਿਮਾਣਿਆਂ ਦੀ ਰੱਬਾ ਰੱਬਾ ਹੋਈ ਆ ਕਾਫੀ ਦੇ ਵਿੱਚ ਰੱਬਾ ਰੱਬਾ ਹੋਈ ਤੋਂ ਕੀ ਭਾਵ ਹੈ? ਤਾਂ ਰੱਬਾ ਰੱਬਾ ਹੋਈ ਤੋਂ ਭਾਵ ਹੈਗਾ ਜੈ ਜੈਕਾਰ ਹੋਈ, ਜੈ ਜੈਕਾਰ ਹੋਈ। ਨਿਮਾਣਿਆਂ ਦੀ ਰੱਬਾ ਰੱਬਾ ਹੋਈ ਹੈ, ਤਾਂ ਕਿਹਦੀ ਕਾਫੀ ਹੈ ਇਹ? ਸ਼ਾਹ ਹੁਸੈਨ ਦੀ ਜਿਹੜੀ ਕਿ ਰਚਨਾ। ਅੱਗੇ ਹੈਗਾ, ਦਾਰਾ ਸਿੰਘ ਨੇ ਆਪਣਾ ਸੈਕਟਰੀ ਕਿਸ ਨੂੰ ਬਣਾਇਆ ਸੀ? ਤਾਂ ਦਾਰਾ ਸਿੰਘ ਨੇ ਆਪਣਾ ਸੈਕਟਰੀ ਬਣਾਇਆ ਸੀ ਲਲਿਤ ਬਾਈ ਨੂੰ, ਲਲਿਤ ਬਾਈ। ਨੈਕਸਟ, ਇਹਦੇ ਵਿੱਚ ਤੁਸੀਂ ਸਵੈ ਜੀਵਨੀਆਂ ਵੀ ਯਾਦ ਰੱਖਣੇ ਨੇ, ਮਤਲਬ ਕਿ ਜਿਹੜਾ ਹਾਂ ਤੁਹਾਡੇ ਪਾਠ ਪੁਸਤਕ ਦੇ ਵਿੱਚ ਦਰਜ ਨੇ ਆਪ ਬੀਤੀਆਂ ਵੀ ਕਿਹਨਾਂ ਦੀ ਰਚਨਾ। ਤੇ ਅੱਗੇ ਨੈਕਸਟ ਹੈਗਾ, ਚੌਪਈ ਛੰਦ ਦੀ ਇੱਕ ਤੁਕ ਵਿੱਚ ਕਿੰਨੀਆਂ ਮਾਤਰਾਵਾਂ ਹੁੰਦੀਆਂ ਨੇ? ਤਾਂ ਇੱਕ ਤੁਕ ਦੇ ਵਿੱਚ ਮਾਤਰਾ ਹੁੰਦੀਆਂ ਨੇ 15 ਜਾਂ 16, 15 ਜਾਂ 16। ਤੇ ਚੌਪਈ ਛੰਦ ਇੱਕ ਮਾਤਰਿਕ ਛੰਦ ਹੈ। ਵੈਸੇ ਤੁਸੀਂ ਇਹਦੇ ਵਿੱਚ ਜਿਹੜੇ ਕਿ ਵਰਣਿਕ ਛੰਦ ਦੋ ਨੇ, ਦੋ ਕਿਹੜੇ ਕਿਹੜੇ ਨੇ ਉਹ ਯਾਦ ਰੱਖੋ, ਬਾਕੀ ਸਾਰੇ ਮਾਤਰਿਕ ਨੇ। ਵਰਣਿਕ ਛੰਦ ਹੈਗੇ ਨੇ ਕਵਿਤ ਤੇ ਕੋਰੜਾ, ਕੱਕੇ ਤੇ ਯਾਦ ਰੱਖਣਾ ਤੁਸੀਂ, ਕਵਿਤ ਤੇ ਕੋਰੜਾ, ਇਹ ਕਿਹੜੇ ਨੇ? ਵਰਣਿਕ, ਜਿਨ੍ਹਾਂ ਦੇ ਵਿੱਚ ਵਰਨ ਗਿਣੇ ਜਾਂਦੇ ਨੇ, ਵਰਨ ਅੱਖਰ ਗਿਣੇ ਜਾਂਦੇ ਨੇ, ਇਹ ਵਰਣਿਕ ਨੇ, ਠੀਕ ਹੈ, ਬਾਕੀ ਸਾਰੇ ਮਾਤਰਿਕ ਨੇ। ਨੈਕਸਟ ਹੈਗਾ, ਨਾਟਕ ਦੇ ਰਚਨਾਤਮਕ ਸੰਦਰਭ ਦੇ ਵਿੱਚ ਕਿੰਨੀਆਂ ਏਕਤਾਵਾਂ ਦਾ ਹੋਣਾ ਜ਼ਰੂਰੀ ਹੈ? ਤਾਂ ਇਹਦੇ ਵਿੱਚ ਏਕਤਾਵਾਂ ਦਾ ਹੋਣਾ ਜ਼ਰੂਰੀ ਹੈ ਤਿੰਨ। ਤਿੰਨ ਏਕਤਾਵਾਂ ਕਿਹੜੀਆਂ ਕਿਹੜੀਆਂ ਨੇ?
ਸਮੇਂ ਦੀ ਏਕਤਾ, ਕਾਰਜ ਦੀ ਏਕਤਾ, ਸਥਾਨ ਦੀ ਏਕਤਾ। ਨੈਕਸਟ ਸਹੀ ਗਲਤ ਨੇ। ਤੁਹਾਡੀ ਪਾਠ ਪੁਸਤਕ ਦੇ ਵਿੱਚ ਦਰਜ ਕਿੱਸਾ ਮਿਰਜ਼ਾ ਸਾਹਿਬਾ ਦਮੋਦਰ ਦੀ ਰਚਨਾ, ਤੇ ਇਹ ਗਲਤ ਹੈ ਕਿਉਂਕਿ ਦਮੋਦਰ ਦੀ ਰਚਨਾ ਨਹੀਂ ਹੈਗੀ ਇਹ, ਮਿਰਜ਼ਾ ਸਾਹਿਬਾ ਹੈਗਾ ਪੀਲੂ ਦੀ ਰਚਨਾ, ਪੀਲੂ ਦੀ ਰਚਨਾ ਇਹ। ਦਮੋਦਰ ਦੀ ਤਾਂ ਹੀਰ ਸੀ, ਠੀਕ ਹੈ। ਸਭ ਤੋਂ ਪਹਿਲਾਂ ਦਮੋਦਰ ਨੇ ਹੀਰ ਲਿਖੀ ਹੈ, ਬਟ ਦਮੋਦਰ ਕਿੱਸਾ ਕਵੀ ਤੁਹਾਡੇ ਪਾਠ ਪੁਸਤਕ ਦੇ ਵਿੱਚ ਨਹੀਂ ਹੈਗਾ। ਨੈਕਸਟ ਹੈਗਾ ਜਸਵੰਤ ਸਿੰਘ ਨੇਕੀ ਨੇ ਆਪਣੀ ਸਵੈ ਜੀਵਨੀ ਕਵਿਤਾ ਰੂਪ ਦੇ ਵਿੱਚ ਲਿਖੀ ਹੈ, ਤਾਂ ਇਹ ਬਿਲਕੁਲ ਠੀਕ ਹੈ। ਤੇ ਅੱਗੇ ਪ੍ਰਭਜੋਤ ਕੌਰ ਨੂੰ ਮੋਤੀਆ ਨਾਂ ਬਹੁਤ ਪਸੰਦ ਸੀ, ਤਾਂ ਇਹ ਰੋਂਗ ਹੈ। ਨੈਕਸਟ ਹੈਗਾ ਗੁਰਬਖਸ਼ ਸਿੰਘ ਪ੍ਰੀਤਲੜੀ ਉੱਤੇ ਟੋਲਸਟਾਏ ਦੇ ਸਾਹਿਤ ਦਾ ਬਹੁਤ ਪ੍ਰਭਾਵ ਸੀ, ਤਾਂ ਇਹ ਠੀਕ ਹੈ। ਅੱਗੇ ਹੈਗਾ ਦ੍ਰਿਸ਼ਟਾਂਤ ਅਲੰਕਾਰ ਇੱਕ ਸ਼ਬਦ ਅਲੰਕਾਰ ਹੈ, ਤੇ ਇਹ ਵੀ ਰੋਂਗ ਆ, ਠੀਕ ਹੈ, ਸ਼ਬਦ ਅਲੰਕਾਰ ਨਹੀਂ ਹੈਗਾ। ਤੇ ਅਨੁਪ੍ਰਾਸ ਅਲੰਕਾਰ ਉਹ ਸ਼ਬਦ ਜਿਹਦੇ ਵਿੱਚ ਸ਼ਬਦਾਂ ਨੂੰ ਵਾਰ-ਵਾਰ ਦੁਹਰਾਇਆ ਜਾਂਦਾ। ਹਾਂਜੀ, ਨੈਕਸਟ ਹੈਗਾ ਖਾਲੀ ਸਥਾਨ ਅੱਗੇ ਪ੍ਰੋਫੈਸਰ ਪੂਰਨ ਸਿੰਘ ਲਈ ਐਬਟਾਬਾਦ ਇੱਕ ਨਵਾਂ ਡੈਸ਼ ਸੀ, ਤਾਂ ਇਹਦੇ ਵਿੱਚ ਆਨਸਰ ਆ ਜਾਊਗਾ ਪੰਘੂੜਾ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਕਥਨ ਹਉਮੈ ਡੈਸ਼ ਰੋਗ ਹੈ ਨੂੰ ਪੂਰਾ ਕਰਨਾ, ਹਉਮੈ ਦੀਰਘ। ਹਉਮੈ ਦੀਰਘ ਰੋਗ ਹੈ, ਸੈਕਿੰਡ ਆਨਸਰ। ਥਰਡ ਹੈਗਾ ਰਾਂਝੇ ਨੇ ਜੋਗ ਲੈਣ ਲਈ ਡੈਸ਼ ਕੋਲ ਬੇਨਤੀ ਕੀਤੀ, ਤਾਂ ਰਾਂਝੇ ਨੇ ਜੋਗ ਲੈਣ ਦੇ ਲਈ ਕਿਹਦੇ ਕੋਲ? ਬਾਲਨਾਥ ਦੇ ਕੋਲ। ਬਾਲਨਾਥ ਦੇ ਕੋਲ ਬੇਨਤੀ ਕੀਤੀ। ਅੱਗੇ ਹੈਗਾ ਸ਼ਾਹ ਮੁਹੰਮਦ ਨੇ ਜੰਗਨਾਮਾ ਡੈਸ਼ ਛੰਦ ਦੇ ਵਿੱਚ ਲਿਖਿਆ, ਤਾਂ ਸ਼ਾਹ ਮੁਹੰਮਦ ਨੇ ਜੰਗਨਾਮਾ ਬੈਂਤ ਛੰਦ ਦੇ ਵਿੱਚ ਲਿਖਿਆ, ਬੈਂਤ ਛੰਦ। ਸ਼ਾਹ ਮੁਹੰਮਦ ਦਾ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ। ਅੱਗੇ ਹੈਗਾ ਸਫ਼ਰਨਾਮਾ ਮਨੁੱਖ ਲਈ ਡੈਸ਼ ਮਨੋਵਿਰਤੀ ਦੀ ਪੈਦਾਵਾਰ ਹੈ, ਤਾਂ ਘੁੰਮੱਕੜ, ਮਤਲਬ ਕਿ ਘੁੰਮਣ, ਘੁੰਮੱਕੜ। ਨੈਕਸਟ, ਹਾਂਜੀ, ਸ਼ਾਰਟ ਕੁਐਸਚਨਾਂ ਤੋਂ ਬਾਅਦ ਹੈਗੇ ਨੇ ਪ੍ਰਸੰਗ ਸਹਿਤ ਵਿਆਖਿਆ। ਇਹ ਤੁਹਾਨੂੰ ਇੱਕ ਸੂਫੀ ਕਾਵਿ ਦੇ ਵਿੱਚੋਂ ਆਈ ਹੋਈ ਹੈ ਤੇ ਇੱਕ ਆਈ ਹੋਈ ਹੈ ਤੁਹਾਨੂੰ ਜਿਹੜੇ ਕਿ ਗੁਰਮਤਿ ਕਾਵਿ ਦੇ ਵਿੱਚੋਂ। ਇਹਨਾਂ ਦੇ ਆਨਸਰ ਵੀ ਕਰਦੇ ਹਾਂ। ਪਹਿਲਾਂ ਹੈਗੀ ਆ ਸੂਫੀ ਕਾਵਿ ਦੇ ਵਿੱਚੋਂ ਵੱਡੇ, ਹਾਂਜੀ, ਵੱਡੇ ਉੱਚੇ ਮਹਿਲ ਉਸਾਰੀਆ ਘੋਰ ਨਿਮਾਣੀ ਘੋਰਵੋ, ਤਾਂ ਇਹਦੀ ਪ੍ਰਸੰਗ ਸਹਿਤ ਵਿਆਖਿਆ। ਹਾਂਜੀ, ਇਹ ਸ਼ਾਹ ਹੁਸੈਨ ਦੀ ਜਿਹੜੀ ਕਿ ਰਚਨਾ ਕਾਫੀ ਹੈ ਇਹ, ਜਿਹੜੀ ਕਿ ਇੱਥੇ ਰਹਿਣਾ ਨਹੀਂ, ਠੀਕ ਹੈ। ਪ੍ਰਸੰਗ ਦੇ ਵਿੱਚ ਆ ਜਾਊਗਾ ਕਿ ਇਹ ਸ਼ਾਹ ਹੁਸੈਨ ਦੇ ਲਿਖੀ ਹੋਈ ਟੋਟਾ ਜਾਂ ਕਾਫੀ ਹੈ ਜਿਹੜੀ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਇਤਿਹਾਸ ਵਿੱਚ ਪੁਸਤਕ ਦੇ ਵਿੱਚ ਦਰਜ ਆ। ਤਾਂ ਇਸ ਪੁਸਤਕ ਦੇ ਵਿੱਚ ਇੱਥੇ ਰਹਿਣਾ ਨਹੀਂ ਸਿਰਲੇਖ ਹੇਠ ਦਰਜ ਆ। ਇਸ ਵਿੱਚ ਕਵੀ ਨੇ ਮਨੁੱਖ ਨੂੰ ਉਹਦੇ ਸਰੀਰ ਦੀ ਨਾਸ਼ਮਾਨਤਾ ਦੀ ਚੇਤਾਵਨੀ ਦਿੱਤੀ ਆ, ਚੈਲੰਜ ਕੀਤਾ ਕਿ ਉਹਦਾ ਸਰੀਰ ਸਦਾ ਲਈ ਨਹੀਂ ਰਹਿਣਾ ਤੇ ਉਹਨੂੰ ਮਾਣ, ਹੰਕਾਰ ਤੇ ਤ੍ਰਿਸ਼ਨਾ ਹੁੰਦਾ ਲਾਲਚ ਦਾ ਤਿਆਗ ਛੱਡ ਕੇ ਨਿਮਰਤਾ ਤੇ ਨਿਰਮਾਨਤਾ ਭਰਿਆ ਜੀਵਨ ਬਤੀਤ ਕਰਨ ਦੀ ਪ੍ਰੇਰਨਾ ਦਿੱਤੀ ਆ। ਤਾਂ ਵਿਆਖਿਆ ਦੇ ਵਿੱਚ ਸ਼ਾਹ ਹੁਸੈਨ ਕਹਿੰਦਾ ਕਿ ਹੇ ਭਾਈ, ਤੂੰ ਇਸ ਦੁਨੀਆ ਦੇ ਵਿੱਚ ਸਦਾ ਨਹੀਂ ਰਹਿਣਾ, ਤੈਨੂੰ ਹੋਰ ਗੱਲਾਂ ਛੱਡ ਕੇ ਇੱਥੇ ਤੁਰਨ ਦੀ ਗੱਲ ਕਰਨੀ ਚਾਹੀਦੀ ਆ, ਇੱਥੋਂ ਤੁਰਨ ਦੀ ਗੱਲ ਕਰਨੀ ਚਾਹੀਦੀ ਆ ਤੇ ਇਸ ਤਰ੍ਹਾਂ ਮੌਤ ਨੂੰ ਆਪਣਾ ਹਮੇਸ਼ਾ ਯਾਦ ਰੱਖਣਾ ਚਾਹੀਦਾ।
ਤੂੰ ਸੰਸਾਰਿਕ ਪਦਾਰਥਾਂ ਨੂੰ ਇਕੱਠੇ ਕਰ ਕਰਕੇ, ਇਕੱਤਰ ਹੁੰਦਾ ਇਕੱਠੇ ਕਰ ਕਰਕੇ ਵੱਡੇ ਵੱਡੇ ਮਹਿਲ ਉਸਾਰ ਲਏ ਨੇ, ਜੋ ਕਿ ਸਦਾ ਤੇਰੇ ਕੰਮ ਨਹੀਂ ਆਉਣੇ। ਅੰਤ ਨਿਮਾਣੀ ਕਬਰ ਹੀ ਤੇਰਾ ਜਿਹੜੀ ਕਿ ਘਰ ਰਹਿ ਜਾਊਗੀ, ਮਤਲਬ ਕਿ ਐਂਡ ਦੇ ਵਿੱਚ ਕਬਰਾਂ ਦੇ ਵਿੱਚ ਹੀ ਜਾਣਾ, ਉਹੀ ਅਸਲੀ ਘਰ ਹੈ। ਤੂੰ ਜਿਸ ਸੋਹਣੇ ਸਰੀਰ ਦਾ ਮਾਣ ਕਰਦਾ, ਜਿਸ ਦੇ ਸੁੱਖ ਤੇ ਸ਼ਿੰਗਾਰ ਲਈ ਇੰਨੇ ਪਾਪੜ ਤੂੰ ਵੇਲਦਾ, ਇਹ ਢਲਦੇ ਪਰਛਾਵੇਂ ਦੇ ਵਾਂਗ ਆ ਤੇ ਇਹ ਸਰੀਰ ਸਦਾ ਰਹਿਣ ਵਾਲਾ ਨਹੀਂ ਹੈਗਾ, ਜਿਸ ਕਰਕੇ ਤੇਰੇ ਲਈ ਸੰਸਾਰਿਕ ਪਦਾਰਥਾਂ ਦੇ ਜਿਹੜੇ ਅਡੰਬਰ ਉਸਾਰਨੇ ਕਿਸੇ ਕੰਮ ਨਹੀਂ ਆਉਣੇ। ਤੈਨੂੰ ਇਹਨਾਂ ਦੀ ਤ੍ਰਿਸ਼ਨਾ ਨੂੰ ਛੱਡ ਕੇ ਨਿਮਰਤਾ ਧਾਰਨ ਕਰਨੀ ਚਾਹੀਦੀ ਹੈ ਤੇ ਡਾਢੇ ਰੱਬ ਦੇ ਭੈ, ਭੈ ਹੋ ਗਿਆ ਡਰ, ਉਹ ਤੋਂ ਡਰਨਾ ਚਾਹੀਦਾ। ਜੇਕਰ ਤੂੰ ਜ਼ਿੰਦਗੀ ਚਾਹੁੰਦਾ ਤਾਂ ਤੈਨੂੰ ਮੌਤ ਆਉਣ ਤੋਂ ਪਹਿਲਾਂ ਆਪਣੇ ਅੰਦਰੋਂ ਹਉਮੈ ਨੂੰ ਮਾਰ ਦੇਣਾ ਚਾਹੀਦਾ ਤੇ ਇਸ ਤਰ੍ਹਾਂ ਤੂੰ ਪ੍ਰਭੂ ਨਾਲ ਇੱਕਮਿੱਕ ਹੋ ਕੇ ਅਮਰ ਹੋ ਜਾਏਗਾ। ਹਾਂਜੀ, ਅੱਗੇ ਹੈਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ। 10 ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ, ਏਕ ਵੀ ਨਾ ਦੇ 10 ਵੀ ਹਰ ਲੇ, ਤਉ ਮੂੜਾ ਕਹੂੰ ਕਹਾਂ ਕਰੇ, ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰਾ। ਹਾਂਜੀ, ਤਾਂ ਇਹ ਕਾਵਿ ਟੋਟਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਪ੍ਰਸਿੱਧ ਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਲਿਆ ਗਿਆ। ਤਾਂ ਇਹ ਜਿਹੜੇ ਕਿ ਸਿਰਲੇਖ ਹੈਗਾ 10 ਵਸਤੂ ਲੈ ਪਾਛੇ ਪਾਵੇ ਦੇ ਹੇਠ ਦਰਜ ਆ। ਸੁਖਮਨੀ ਸਾਹਿਬ ਗੁਰੂ ਸਾਹਿਬ ਜੀ ਦੀ ਦਾਰਸ਼ਨਿਕ ਤੇ ਅਧਿਆਤਮਕ ਕਾਵਿ ਰਚਨਾ ਇਹ। ਇਸ ਪੌੜੀ ਦੇ ਵਿੱਚ ਗੁਰੂ ਜੀ ਨੇ ਮਨੁੱਖ ਨੂੰ ਸਿੱਖਿਆ ਦਿੰਦੇ ਹੋਏ ਕਿਹਾ ਕਿ ਉਹਨੂੰ ਪਰਮਾਤਮਾ ਨੇ ਦਿੱਤੀਆਂ ਹੋਈਆਂ ਬਖਸ਼ਿਸ਼ਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਤੇ ਉਹਨੂੰ ਕਿਸੇ ਚੀਜ਼ ਦੀ ਜੇ ਅਪ੍ਰਾਪਤੀ ਹੁੰਦੀ ਹੈ ਤਾਂ ਉਹਦਾ ਭਾਣਾ ਮੰਨ ਕੇ, ਪਰਮਾਤਮਾ ਦਾ ਭਾਣਾ ਮੰਨ ਕੇ ਉਹਨੂੰ ਉਹਦੇ ਹੁਕਮ ਦੇ ਵਿੱਚ ਰਾਜੀ ਰਹਿਣਾ ਚਾਹੀਦਾ। ਵਿਆਖਿਆ ਦੇ ਵਿੱਚ ਗੁਰੂ ਸਾਹਿਬ ਫਰਮਾਉਂਦੇ ਨੇ ਕਿ ਮਨੁੱਖ ਪ੍ਰਭੂ ਤੋਂ 10 ਵਸਤੂਆਂ ਚੀਜ਼ਾਂ ਲੈ ਕੇ ਸਾਂਭ ਲੈਂਦਾ, ਪਰ ਇੱਕ ਚੀਜ਼ ਦੇ ਖਾਤਰ ਉਹ ਇਤਵਾਰ, ਭਰੋਸਾ ਗਵਾ ਲੈਂਦਾ, ਕਿਉਂਕਿ ਉਹ ਮਿਲੀਆਂ ਚੀਜ਼ਾਂ ਬਦਲੇ ਸ਼ੁਕਰੀਆ ਤਾਂ ਨਹੀਂ ਕਰਦਾ, ਪਰ ਜਿਹੜੀ ਚੀਜ਼ ਨਹੀਂ ਮਿਲਦੀ ਉਹਦਾ ਗਿਲਾ, ਉਹਦੀ ਸ਼ਿਕਾਇਤ ਜ਼ਰੂਰ ਕਰਦਾ। ਜੇ ਪ੍ਰਭੂ ਇੱਕ ਚੀਜ਼ ਵੀ ਨਾ ਦੇਵੇ ਤਾਂ 10 ਦਿੱਤੀਆਂ ਹੋਈਆਂ ਵੀ ਚੀਜ਼ਾਂ ਖੋਹ ਲਵੇ ਤਾਂ ਦੱਸੋ ਇਹ ਮੂਰਖ ਕੀ ਕਰ ਸਕਦਾ? ਮੂਰਖ ਜਿਹੜੇ ਕਿ ਕਿਹਾ ਗਿਆ ਮਨੁੱਖ ਨੂੰ। ਅੱਗੇ ਕੇਂਦਰੀ ਭਾਵ ਵੀ ਤੁਹਾਨੂੰ ਇੱਕ ਸੂਫੀ ਕਾਵਿ 'ਚੋਂ ਆਉਣਾ, ਇੱਕ ਜਿਹੜੇ ਕਿ ਗੁਰਮਤਿ ਕਾਵਿ ਦੇ ਵਿੱਚੋਂ ਆਉਣਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹਦੇ ਵਿੱਚ ਤੁਹਾਨੂੰ ਵੀਡੀਓ 'ਚ ਪਾਸਿੰਗ ਫਾਰਮੂਲਾ ਵਾਲੀ ਅਪਲੋਡ ਕੀਤੀ ਹੋਈ ਆ ਵੀ ਤੁਸੀਂ ਜਾਂ ਤਾਂ ਗੁਰਮਤਿ ਕਾਵਿ ਦੇ ਪ੍ਰਸੰਗ ਸਹਿਤ ਵਿਆਖਿਆ, ਗੁਰਮਤਿ ਕਾਵਿ ਦੀ ਕੇਂਦਰੀ ਭਾਵ ਕਰ ਲਓ। ਜੇ ਤੁਹਾਨੂੰ ਗੁਰਮਤਿ ਕਾਵਿ ਟਫ ਲੱਗਦਾ ਫਿਰ ਤੁਸੀਂ ਜਿਹੜੇ ਕਿ ਸੂਫੀ ਕਾਵਿ ਦੇ ਕੇਂਦਰੀ ਭਾਵ, ਸੂਫੀ ਕਾਵਿ ਦੀ ਪ੍ਰਸੰਗ ਸਹਿਤ ਵਿਆਖਿਆ ਕਰੋ, ਕਿਉਂਕਿ ਤੁਹਾਨੂੰ ਦੋਨਾਂ ਦੇ ਵਿੱਚੋਂ ਇੱਕ ਮਿਲ ਜਾਣਾ। ਹਾਂਜੀ, ਇਹਦੇ ਵਿੱਚ ਮੂੰਹ ਆਈ ਬਾਤ ਨਾ ਰਹਿੰਦੀ ਹੈ ਬੁੱਲ੍ਹੇ ਸ਼ਾਹ ਦਾ, ਤੇ ਨਾਵਣ ਚੱਲੇ ਤੀਰਥੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ। ਹਾਂਜੀ, ਨਾਵਣ ਚੱਲੇ ਤੀਰਥੀ ਦਾ ਕੇਂਦਰੀ ਭਾਵ ਆ ਕਿ ਹਾਂਜੀ, ਨਾਵਣ ਚੱਲੇ ਤੀਰਥੀ ਦਾ ਕੇਂਦਰੀ ਭਾਵ ਵਿਕਾਰਾਂ ਨਾਲ ਭਰੇ ਖੋਟੇ ਮਨ ਦੇ ਨਾਲ ਤੀਰਥ ਇਸ਼ਨਾਨ ਕਰਨ ਨਾਲ ਸਰੀਰ ਦੀ ਮੈਲ ਤਾਂ ਬੇਸ਼ੱਕ ਲਹਿ ਜਾਂਦੀ ਆ, ਪਰ ਮਨ ਉੱਪਰ ਜਿਹੜੀ ਹੰਕਾਰ ਆ, ਹਉਮੈ ਆ, ਉਹਦੀ ਮੈਲ ਹੋਰ ਚੜ੍ਹ ਜਾਂਦੀ ਆ। ਅਸਲ ਦੇ ਵਿੱਚ ਭਲੇ ਪੁਰਸ਼ ਤੀਰਥ ਇਸ਼ਨਾਨ ਤੋਂ ਬਿਨਾਂ ਹੀ ਭਲੇ ਹੁੰਦੇ ਨੇ, ਮਤਲਬ ਕਿ ਮਨ ਦੇ ਵਿੱਚ ਤਾਂ ਚੋਰ ਹੋਵੇ ਹੈ ਨਾ, ਆਪਾਂ ਤੀਰਥ ਇਸ਼ਨਾਨ ਕਰਨ ਦੇ ਜਾਈਏ ਤਾਂ ਉਹਦੇ ਨਾਲ ਆਪਣੇ ਮਨ 'ਚ ਸਮਾਂ 'ਤੇ ਹੋਰ ਹੰਕਾਰ ਆ ਜਾਂਦਾ। ਤਾਂ ਇਸ ਕਰਕੇ ਆਪਾਂ ਕਹਿੰਦੇ ਹਾਂ ਕਿ ਅਸਲ ਦੇ ਵਿੱਚ ਭਲੇ ਪੁਰਸ਼ ਤੀਰਥ ਇਸ਼ਨਾਨਾਂ ਤੋਂ ਬਿਨਾਂ ਹੀ ਭਲੇ ਹੁੰਦੇ ਨੇ, ਜਦਕਿ ਜਿਹੜੇ ਚੋਰ ਨੇ ਉਹ ਤੀਰਥ ਇਸ਼ਨਾਨ ਕਰਕੇ ਵੀ ਚੋਰ ਹੀ ਰਹਿੰਦੇ ਨੇ।
ਤੇ ਅੱਗੇ ਸੀ ਤੁਹਾਡਾ ਕੇਂਦਰੀ ਭਾਵ, ਅੱਗੇ ਮੂੰਹ ਆਈ ਬਾਤ ਨਾ ਰਹਿੰਦੀ ਆ, ਤਾਂ ਇਹ ਬੁੱਲ੍ਹੇ ਸ਼ਾਹ ਦੀ ਰਚਨਾ। ਕਵੀ ਲਈ ਰੱਬ ਸੰਬੰਧੀ ਸੱਚੇ ਅਨੁਭਵ ਨੂੰ ਪ੍ਰਗਟ ਨਾ ਕਰਨਾ ਅਸੰਭਵ ਹੈ, ਪਰ ਇਸ ਨੂੰ ਸ਼ਰਈ ਮੌਲਾਨੇ ਜਿਹੜੇ ਕਿ ਬਰਦਾਸ਼ਤ ਨਹੀਂ ਕਰਦੇ ਤੇ ਉਂਝ ਇਸ ਤੋਂ ਵਾਂਝੇ ਰਹਿ ਕੇ ਉਹ ਭਟਕਣ ਵਿੱਚ ਪਏ ਰਹਿੰਦੇ ਨੇ ਤੇ ਆਪਣੇ ਅੰਦਰ ਵਸਦੇ ਰੱਬ ਦੀ ਪਛਾਣ ਨਹੀਂ ਕਰ ਸਕਦੇ। ਹਾਂਜੀ, ਅੱਗੇ ਕੇਂਦਰੀ ਭਾਵ ਹੁਣ ਤੁਹਾਡਾ 5 ਮਾਰਕਸ ਦਾ। ਨੈਕਸਟ ਹੈਗਾ ਚੰਡੀ ਦੀ ਵਾਰ। ਹਾਂਜੀ, ਚੰਡੀ ਦੀ ਵਾਰ ਤੇ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ। ਚੰਡੀ ਦੀ ਵਾਰ ਮੈਂ ਤੁਹਾਨੂੰ ਸਮਝਾਉਂਗੀ ਨਹੀਂ, ਸਿਰਫ ਆਪਾਂ ਜਸਟ ਤੁਹਾਨੂੰ ਸ਼ੋਅ ਕਰਾਂਗੇ। ਬਾਕੀ ਅਗਰ ਤੁਸੀਂ ਸਮਝ ਕੇ ਕਰਨਾ ਚਾਹੁੰਦੇ ਹੋ ਤਾਂ ਚੈਨਲ 'ਤੇ ਵੀਡੀਓ ਅਪਲੋਡ ਕੀਤੀ ਹੋਈ ਹੈ, ਤੁਸੀਂ ਵਾਚ ਕਰ ਸਕਦੇ ਹੋ। ਪਹਿਲਾਂ ਜਾਣ ਪਛਾਣ ਆ ਗਈ, ਫਿਰ ਚੰਡੀ ਦੀ ਵਾਰ ਦਾ ਆਧਾਰ। ਚੰਡੀ ਦੀ ਵਾਰ ਦੇ ਵਿੱਚ ਦੁਰਗਾ ਦੇਵੀ ਜਿਹੜੀ ਕਿ ਅਤੇ ਦੂਜੇ ਪਾਸੇ ਜਿਹੜੇ ਕਿ ਉਹ ਹੁੰਦੇ ਨੇ ਰਾਖਸ਼। ਦੁਰਗਾ ਦੇਵੀ ਨੇਕੀ ਦੀ ਪ੍ਰਤੀਕ ਆ ਅਤੇ ਰਾਖਸ਼ ਨੇ ਬਦੀ ਦਾ ਪ੍ਰਤੀਕ ਨੇ। ਰਸ ਅਲੰਕਾਰ, ਉਪਮਾ ਅਲੰਕਾਰ, ਰੂਪਕ ਅਲੰਕਾਰ, ਅਤਕਥਨੀ ਅਲੰਕਾਰ, ਅਨੁਪ੍ਰਾਸ, ਛੰਦ, ਭਾਸ਼ਾ। ਹਾਂਜੀ, ਅੱਗੇ ਆਪ ਬੀਤੀਆਂ ਦੇ ਕੁਐਸਚਨਸ ਨੇ। ਐਬਟਾਬਾਦ ਦਾ ਜ਼ਿਕਰ ਕਰਦੇ ਹੋਏ ਪਹਿਲਾਂ ਆਪਾਂ ਕੁਐਸਚਨ ਦੇਖਦੇ, ਫਿਰ ਆਨਸਰ ਦੇਖਾਂਗੇ। ਜ਼ਿਕਰ ਕਰਦੇ ਹੋਏ ਲੇਖਕ ਦਾ ਨਾਂ ਰੱਖਣ ਦੀ ਮਹੱਤਤਾ ਬਾਰੇ ਜੋ ਟਿੱਪਣੀਆਂ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖਣਾ। ਤੇ ਸਟੂਡੈਂਟਸ, ਜਿਹੜਾ ਇਹ ਮਾਡਲ ਟੈਸਟ ਪੇਪਰ ਹੈ, ਇਹ PSEB ਦੇ ਵੱਲੋਂ ਜਾਰੀ ਕੀਤਾ ਹੋਇਆ ਮਾਡਲ ਟੈਸਟ ਪੇਪਰ ਆ, ਠੀਕ ਹੈ। PSEB site 'ਤੇ ਅਪਲੋਡ ਕੀਤਾ ਹੋਇਆ ਮਾਡਲ ਟੈਸਟ ਪੇਪਰ ਆ, ਇਹ ਤੁਹਾਡੀ ਰਿਵੀਜ਼ਨ ਦੇ ਲਈ ਆ। ਸੈਕਿੰਡ ਹੈਗਾ, ਜਿੰਨੀ ਮੰਨੂ ਤੇ ਜੰਨਤ ਨੂੰ ਅਮਰੀਕਾ ਵਿੱਚ ਕਿਉਂ ਨਹੀਂ ਪੜ੍ਹਾਉਣਾ ਚਾਹੁੰਦੀ ਸੀ? ਸਰਦਾਰਾ ਸਿੰਘ ਜੋਹਲ ਨੂੰ ਸਭ ਤੋਂ ਔਖਾ ਕੰਮ ਕਿਹੜਾ ਲੱਗਦਾ ਸੀ ਤੇ ਇਸ ਤੋਂ ਬਚਣ ਲਈ ਉਹ ਕੀ ਅਰਦਾਸ ਕਰਦਾ ਸੀ? ਫਿਲਮਾਂ ਵਿੱਚ ਦਾਰਾ ਸਿੰਘ ਦੀ ਮਸ਼ਹੂਰੀ ਦੇਖ ਕੇ ਕੁਸ਼ਤੀਆ ਪ੍ਰੇਮੀਆਂ ਦਾ ਕੀ ਪ੍ਰਤੀਕਰਮ ਸੀ? ਪ੍ਰੋਫੈਸਰ ਸਾਹਿਬ ਸਿੰਘ ਨੂੰ ਆਪਣੇ ਵਿਦਿਆਰਥੀ ਜੀਵਨ ਵਿੱਚ ਕਿਸ ਤਰ੍ਹਾਂ ਦੀ ਔਕੜਾਂ ਦਾ ਸਾਹਮਣਾ ਕਰਨਾ ਪਿਆ, ਸੰਖੇਪ ਦੇ ਵਿੱਚ ਦੱਸਣਾ। ਤੇ ਅੱਗੇ ਹੈਗਾ, ਅੰਮ੍ਰਿਤਾ ਪ੍ਰੀਤਮ ਦੇ ਪਿਤਾ ਦੇ ਮੱਥੇ 'ਤੇ ਤਿਊੜੀ ਕਿਉਂ ਪੈ ਗਈ ਸੀ? ਤੇ ਖੱਖਾ ਹੈਗਾ, ਮੁਕਾਬਲੇ ਦੀ ਪ੍ਰੀਖਿਆ ਵਿੱਚ ਲੇਖਕ ਦੀ ਸਫਲਤਾ ਦਾ ਭੇਦ ਕੀ ਸੀ, ਤਖਤ ਜਾਂ ਤਖਤਾਂ ਦੇ ਆਧਾਰ 'ਤੇ ਲਿਖਣਾ। ਊੜੇ ਦਾ ਆਨਸਰ, ਸੱਸੇ ਦਾ, ਹਾਹੇ ਦਾ, ਵਿੱਚੋਂ ਵਿੱਚੋਂ ਆਨਸਰ ਨੇ ਇਹਦੇ 'ਚ। ਬਾਕੀ ਤੁਸੀਂ ਸਾਰੇ ਆਨਸਰਸ ਦੇਖਣਾ ਚਾਹੁੰਦੇ ਤਾਂ ਵੀਡੀਓਜ਼ ਨੂੰ ਦੇਖ ਲਿਓ।
ਹਾਹੇ ਦਾ ਆਨਸਰ, ਖੱਖੇ ਦਾ ਆਨਸਰ। ਅੱਗੇ ਸਾਹਿਤ ਰੂਪ ਪੁੱਛੇ ਹੋਏ ਨੇ, ਕਵਿਤਾ, ਨਿਬੰਧ, ਨਿੱਕੀ ਕਹਾਣੀ। ਤੇ ਇਹ ਕਿੰਨੇ ਯਾਦ ਕਰਨੇ ਨੇ ਫਾਈਨਲ ਐਗਜ਼ਾਮ ਦੇ ਲਈ ਤੇ ਪ੍ਰੀ ਬੋਰਡ ਦੇ ਲਈ, ਇਹ ਵੀ ਆਪਾਂ ਨੇ ਜਿਹੜੀ ਵੀਡੀਓ ਕਿਵੇਂ ਤੁਸੀਂ ਤਿਆਰੀ ਕਰਨੀ ਉਹਦੇ ਵਿੱਚ ਦੱਸਿਆ ਹੋਇਆ ਵੀ ਕਿੰਨੇ ਸਾਹਿਤ ਰੂਪ ਨੇ, ਕਿੰਨੇ ਤੁਸੀਂ ਯਾਦ ਕਰ ਲੈਣੇ ਨੇ। ਤੇ ਅੱਗੇ ਹੈਗਾ ਹਾਂਜੀ ਛੰਦ, ਅਲੰਕਾਰ, ਰਸ, ਤਿੰਨਾਂ ਦੇ ਵਿੱਚੋਂ ਆਉਣਾ। ਹੁਣ ਤਿੰਨਾਂ ਦੇ ਵਿੱਚੋਂ ਦੋ ਦੋ ਆਉਣਗੇ, ਤੁਸੀਂ ਇੱਕ ਇੱਕ ਕਰਨਾ ਹੋਊਗਾ, ਜਿਵੇਂ ਕਵਿਤ ਛੰਦ ਜਾਂ ਦਵਈਆ ਛੰਦ, ਐਵੇਂ ਕੋਈ ਵੀ ਜਿਹੜਾ ਤੁਹਾਨੂੰ ਐਗਜ਼ਾਮ 'ਚ ਆਉਣਗੇ। ਅਨੁਪ੍ਰਾਸ ਅਲੰਕਾਰ ਇਹ ਇਹਦੇ ਵਿੱਚ ਮਾਡਲ ਟੈਸਟ ਪੇਪਰ 'ਚ ਦੱਸੇ ਹੋਏ ਨੇ, ਜਾਂ ਦ੍ਰਿਸ਼ਟਾਂਤ ਅਲੰਕਾਰ, ਦੋਨਾਂ 'ਚੋਂ ਇੱਕ ਲਿਖਣਾ, ਕਰੁਣਾ ਰਸ ਜਾਂ ਸ਼ਾਂਤ ਰਸ। ਮਤਲਬ ਕਿ ਜਿਹੜੇ ਤੁਹਾਨੂੰ ਦੋ ਦੋ ਆਉਣਗੇ, ਦੋ ਛੰਦ, ਦੋ ਅਲੰਕਾਰ, ਦੋ ਰਸ, ਉਹਨਾਂ 'ਚੋਂ ਤੁਸੀਂ ਕੀ ਕਰਨਾ ਹੋਊਗਾ। ਹਰ ਤੁਹਾਡਾ 5-5 ਮਾਰਕਸ ਦਾ ਹੋਊਗਾ। ਸੋ ਇਹ ਸੀ ਤੁਹਾਡਾ ਜਿਹੜੇ ਕਿ ਮਾਡਲ ਟੈਸਟ ਪੇਪਰ PSC ਦੇ ਵੱਲੋਂ ਜਾਰੀ ਕੀਤਾ ਹੋਇਆ ਮਾਡਲ ਟੈਸਟ ਪੇਪਰ ਹੈ। Thanks ਤੁਹਾਡੀ ਰਿਵੀਜ਼ਨ ਦੇ ਲਈ।